ਪੁੱਤਰ, ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਆਉਣਾ ਚਾਹੀਦਾ। ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨਹੀਂ ਸੁਣੀ ਗਿਆ, 4 ਦਿਨ ਹੋ ਗਏ।
ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ। ਕਿਸੇ ਪਾਸਿਓਂ ਵੀ ਪ੍ਰਸ਼ਾਸਨ, ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। fazilka ਜ਼ਿਲ੍ਹੇ ਦੇ ਜਲਾਲਾਬਾਦ ਪਿੰਡ ਦੇ ਖਹਿਰਾ ਤੋਂ ਲਾਪਤਾ ਕਿਸਾਨ amritpal singh ਮਿਲ ਗਿਆ। ਤੁਹਾਨੂੰ ਦੱਸ ਦੇ ਕਿ pakistan ਦੀ ਅਦਾਲਤ ਨੇ ਉਸ ਨੂੰ 1946 ਦੇ ਤਹਿਤ 1 ਮਹੀਨੇ ਦੀ ਸਜ਼ਾ ਤੇ 50,000 ਰੁਪਏ ਦਾ ਜੁਰਮਾਨਾ ਲਗਾ ਦਿੱਤਾ। ਹਾਲਾਂਕਿ ਉਹਦੀ 10 ਸੈਕਿੰਡ ਦੀ ਵੀਡੀਓ ਵੀ ਸਾਹਮਣੇ ਆਈ ਹੈ ਤੇ ਉਹਦੇ ਮਾਤਾ-ਪਿਤਾ ਦਾ ਕਹਿਣਾ ਕਿ ਪਹਿਲਾਂ ਤਾਂ pakistan ਇਨਕਾਰ ਕਰ ਰਿਹਾ ਵੀ ਸਾਡਾ ਪੁੱਤ ਤੁਹਾਡੇ ਕੋਲੇ ਨਹੀਂ ਹੈ, ਪਰ ਹੁਣ ਉਹ ਮਿਲ ਗਿਆ ਤੇ ਉਹ pakistan ਦੀ ਜੇਲ੍ਹ ਦੇ ਵਿੱਚ ਬੰਦ ਹੈ।
ਪੁੱਤਰ, ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਆਉਣਾ ਚਾਹੀਦਾ। ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨਹੀਂ ਸੁਣੀ ਗਿਆ, 4 ਦਿਨ ਹੋ ਗਏ। ਅਸੀਂ 5 ਦਿਨ ਹੋ ਗਏ ਗਏ।
ਕਿੱਦਾਂ ਕਿੱਦਾਂ ਗਿਆ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਉੱਤੇ ਹੀ ਫੋਨ ਹੈ, ਸਾਨੂੰ ਕੋਈ ਪਤਾ ਨਹੀਂ।
ਘਰੋਂ ਤਾਂ ਖੇਤੀ ਕਰਨੀ ਗਿਆ ਸੀ।
ਅੱਛਾ ਜੀ।
ਪਾਣੀ ਲਾਈ ਰੱਖਿਆ, ਮੋਟਰਾਂ ਚਲਾਈ ਰੱਖੀਆਂ, ਸਾਰਾ ਦਿਨ ਕੰਮ ਕੀਤਾ।
ਜੀ।
ਸ਼ਾਮ ਨੂੰ ਵਾਪਸ ਨਹੀਂ ਆਇਆ।
ਸਰਹੱਦ ਤੇ ਪੈਲੀ ਸੀ, border?
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਭਾਲ ਕੀਤੀ ਜਾਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਉਹ ਤਾਂ ਮੈਨੂੰ ਕੋਈ ਪਤਾ ਨਹੀਂ, ਮੇਰਾ ਤਾਂ ਪੁੱਤਰ ਆਉਣਾ ਚਾਹੀਦਾ। ਮੈਨੂੰ ਕੋਈ ਪਤਾ ਨਹੀਂ ਹੈਗਾ।
ਸਾਡੀ ਮਦਦ ਕਰੋ, ਸਰਕਾਰ ਸਾਡੀ ਮਦਦ ਕਰੇ।
ਕੋਈ ਮੈਨੂੰ ਨਹੀਂ ਪਤਾ।
ਜੀ।
ਬੇਟੇ ਦਾ ਨਾਮ amritpal singh ਹੈ।
ਜੀ।
ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ।
ਜੀ।
ਰਾਣਾ ਪੋਸਟ ਦੇ ਵਿੱਚ 223 ਨੰਬਰ 1 ਗੇਟ ਤੇ ਆ। ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ 21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ।
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਾ ਕੇ ਆ ਰਿਹਾ ਸੀ ਤੇ ਜਦੋਂ border ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ।
ਹਾਂਜੀ।
ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ bsf ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ?
ਹਾਂਜੀ। ਹੂੰ।
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ BSF ਦੇ ਕੋਲ ਗਏ। BSF ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਵੀ ਉਹਦੀ ਭਾਲ ਨਹੀਂ ਹੋਣੀ ਸੀ।
ਜੀ ਜੀ
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ BSF ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ pakistan ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ BSF ਦੇ ਵੱਲੋਂ?
ਪੈੜਾਂ ਸਰ ਉੱਤਰ ਲੱਗੀਆਂ ਹੋਈਆਂ ਸੀ।
ਜੀ
ਉਸ ਤੋਂ ਬਾਅਦ ਰਾਤ ਸੀਓ ਸਾਹਿਬ ਆਏ, ਅਰਜੂਡੈਂਟ ਸਾਹਿਬ ਆਏ, ਤਾਂ BSF ਨੇ ਸਾਡਾ ਰਾਤ 11 ਵਜੇ ਤੱਕ pakistan ਨਾਲ ਮੇਲ ਕਰਦੇ ਰਹੇ।
ਜੀ
ਜ਼ਿਆਦਾ ਸਮਾਂ ਹੋਣ ਕਰਕੇ pakistan ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ
ਉਸ ਤੋਂ ਬਾਅਦ ਸਵੇਰ 4 ਵਜੇ pakistan ਨੇ ਮੇਲ ਕੀਤਾ ਅਤੇ 3:15 ਵਜੇ
ਸ਼ਾਮ ਨੂੰ ਟਾਈਮ ਦੇ।
ਮੀਟਿੰਗ ਹੋਈ, ਜਿਹਦੇ ਵਿੱਚ pakistan ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ ਜੀ
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ pakistan ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ pakistan ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ, ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ, ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ pakistan ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਅੱਛਾ। ਜੀ ਜੀ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, DI ਸਾਹਿਬ ਨਾਲ ਮੀਟਿੰਗ ਹੋਈ ਏ, ਸੀਓ ਸਾਹਿਬ ਨਾਲ ਮੀਟਿੰਗ ਹੋਈ ਏ।
ਜੀ ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ, ਜਿੰਨਾ ਅਸੀਂ ਕਹਿ ਦਈਏ BSF ਨੇ ਸਾਡਾ ਉਹਨਾਂ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ 4 ਦਿਨ ਹੋ ਚੁੱਕੇ ਨੇ ਇਸ ਗੱਲ ਨੂੰ। 21 ਜੂਨ ਨੂੰ ਬੱਚਾ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ pakistan ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
23 ਸਾਲ ਉਮਰ ਹੈ ਜੀ ਉਹਨਾਂ ਦੀ।
ਜੀ।
ਬੇਟੇ ਦਾ ਨਾਮ amritpal singh ਹੈ ਜੀ।
ਏਜ ਉਮਰ ਕਿੰਨੀ ਹੈ?
23 ਸਾਲ ਸਰ।
ਸ਼ਾਦੀशुदा ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ 2.5-3 ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ pakistan ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋਂ ਪਾਰ ਦੀ?
ਸਾਡੇ 8.5 ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਬਾਈ ਕਰ ਰਹੇ ਹੋ?
ਅਸੀਂ 2004 ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲੀ ਤੁਹਾਡੀ ਜ਼ਮੀਨ ਉਧਰ ਹੈ?
ਹਾਂਜੀ ਸਰ, ਸਾਡੀ ਜੋ ਵੀ ਤਾਰਬੰਦੀ ਦੇ ਅੰਦਰ ਹੀ ਜ਼ਮੀਨ ਟੋਟਲ ਜੀ।
ਇਹ ਪਹਿਲਾਂ ਵੀ ਤੁਹਾਡਾ ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ, ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ
BA ਕਰਕੇ ਉਸ ਤੋਂ ਬਾਅਦ ਉਹਨੇ 5 ਸਾਲ ਤਾਂ ਮੈਨੂੰ ਲਗਾਤਾਰ ਹੋ ਗਏ ਮੈਂ ਖੇਤ ਜਾ ਕੇ ਨਹੀਂ ਦੇਖਿਆ, 1-2 ਵਾਰ ਸਾਲ 'ਚ ਜਾਂਦਾ ਬਸ ਜੀ।
ਉਹਦਾ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ ਮੀਆਂ ਬੀਵੀ ਦੀ, ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ BSF ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ 9 ਤੋਂ 5 ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ।
ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਝ ਵੀ ਆਇਆ ਜਾਂ ਬੀਪੀ ਵਧਣ ਦਾ ਕੁਝ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ ਬੱਚਾ ਕਿਉਂ ਲੰਘਿਆ, ਲੇਕਿਨ ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ ਕਿਸੇ ਪਾਸਿਓਂ ਵੀ। ਪ੍ਰਸ਼ਾਸਨ, ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ ਵੀ ਸਾਡਾ ਇਹੋ ਜਿਹਾ ਕੋਈ ਵੀ ਲਿੰਕ ਨਹੀਂ ਸੀ ਕਿਸੇ ਨਾਲ ਵੀ।
ਮੁੰਡਾ ਬਹੁਤ ਮਿਹਨਤੀ ਸੀ ਜੀ, ਬਹੁਤ ਮਿਹਨਤ ਕਰਦਾ। ਇਹਨਾਂ ਆਪਦਾ ਪਿੰਡ ਵਿੱਚ ਉਪਰਾਲਾ ਕੀਤਾ, ਇੱਕ ਬੂਮ ਬਣਾਇਆ ਹੈ, ਹੋਰ ਵੀ ਟਰੈਕਟਰ ਦੇ ਸੰਦ ਬਣਾਏ ਹੋਏ ਨੇ। ਸਾਰਾ ਦਿਨ ਜਾਣੀ ਕਿ ਉਹ ਬੂਮ ਤੇ ਸਪਰੇਅ ਵੀ ਕਰਦਾ ਹੈ ਤੇ ਨਾਲ ਜਾ ਕੇ ਵਗੈਰਾ ਗੋਹੇ ਦੀਆਂ ਟਰਾਲੀਆਂ ਭਰਨੀਆਂ ਹੁੰਦੀਆਂ, ਉਹਨੂੰ ਮਸ਼ੀਨ ਬਣਾਈ ਹੋਈ ਹੈ ਉਹਦੇ ਨਾਲ। ਤੇ ਸਾਰੇ ਪਿੰਡ ਵਿੱਚ ਮਿਲਣ ਵਰਤਨ ਬਹੁਤ ਜ਼ਿਆਦਾ ਹੈਗਾ ਸੀ ਇਹਦਾ, ਤੇ ਹਰੇਕ ਬੰਦੇ ਨੂੰ ਵਧੀਆ ਬੁਲਾਣਾ, ਸਾਰਾ ਦਿਨ ਖੇਤੀ 'ਚ ਕੰਮ ਕਰਨਾ, ਤੇ ਨਾਲ ਰਹਿੰਦਾ ਸੀ ਸਾਰੇ ਬਾਪ ਦੇ। ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਗ੍ਰਹਿ ਮੰਤਰਾਲੇ ਤੋਂ ਸਾਡਾ ਬੱਚਾ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ? ਗ੍ਰਹਿ ਮੰਤਰਾਲੇ ਨੂੰ ਕੋਈ ਭੇਜੀ ਚਿੱਠੀ?
ਹਾਂ, ਫੈਕਸ ਕੀਤੀਆਂ ਹੋਈਆਂ ਨੇ ਜੀ, ਉਹਨਾਂ ਚਿੱਠੀਆਂ ਭੇਜੀਆਂ ਹੋਈਆਂ ਨੇ ਜੀ ਉਹਨਾਂ ਨੂੰ।
21 ਜੂਨ ਵਾਲੇ ਦਿਨ ਜਦੋਂ ਉਹ ਘਰ ਵਾਪਸ ਨਹੀਂ ਆਉਂਦਾ ਤਾਂ ਘਰ ਦੇ police ਨਾਲ ਗੱਲਬਾਤ ਕਰਦੇ ਤੇ police BSF ਦੇ ਨਾਲ ਗੱਲਬਾਤ ਕਰਦੀ ਹੈ ਤਾਂ BSF ਦੇ ਸਹਿਯੋਗ ਦੇ ਨਾਲ ਪਤਾ ਲੱਗਦਾ ਕਿ ਉਹ pakistan ਦੇ ਵਿੱਚ ਹੈ ਤੇ ਘਰਦਿਆਂ ਦੀ ਮੰਗ ਹੈ ਤੇ ਕੇਂਦਰ ਕੋਲ ਵੀ ਮੰਗ ਕਰਦੇ ਨੇ ਵੀ ਸਾਡੇ ਪੁੱਤ ਨੂੰ ਵਾਪਸ ਲੈ ਕੇ ਆਵੇ ਕੇਂਦਰ ਸਰਕਾਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।